ਤੇ ਸੰਗਰੂਰ ਦੇ ਧੂਰੀ ਦਾ ਇੱਕ ਮਾਮਲਾ ਕਾਫੀ ਜ਼ਿਆਦਾ ਇਨ੍ਹੀਂ ਦਿਨੀਂ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਜਿੱਥੇ ਕਿ ਇੱਕ ਡੀਐਸਪੀ ਦੇ ਵੱਲੋਂ ਇੱਕ ਅਧਿਆਪਕ ਦੀ ਜਾਨ ਬਚਾਈ ਗਈ ਹੈ ਅਤੇ ਜਿਵੇਂ ਹੀ ਇਹ ਅਧਿਆਪਕ ਜੋ ਕਿ ਪਹਿਲਾਂ ਉੱਥੇ ਧਰਨਾ ਦੇ ਰਿਹਾ ਹੁੰਦਾ ਕਿ ਬਾਅਦ ਦੇ ਵਿੱਚ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਹ ਪੁਲਿਸ ਨੂੰ ਵੇਖ ਕੇ ਨਾਲ ਹੀ ਜਿਹੜੀ ਕਿ ਨਹਿਰ ਵਗ ਰਹੀ ਹੁੰਦੀ ਹੈ ਉਸ ਦੇ ਵਿੱਚ ਛਾਲ ਮਾਰ ਦਿੰਦਾ ਹੈ, ਜਿਸ ਤੋਂ ਬਚਾਉਣ ਦੇ ਲਈ ਡੀਐਸਪੀ ਦੇ ਵੱਲੋਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿਵੇਂ ਸੁਨਾਮ ਦੇ ਡੀਐਸਪੀ ਹਰਵਿੰਦਰ ਸਿੰਘ ਖਹਿਰਾ ਦੇ ਵੱਲੋਂ ਡੁੱਬਦੇ ਇਸ ਅਧਿਆਪਕ ਦੀ ਜਾਨ ਬਚਾਈ ਗਈ ਹੈ, ਜਿਸ ਦੇ ਵੱਲੋਂ ਜਿਹੜਾ ਕੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਸੇ ਦੌਰਾਨ ਜਦੋਂ ਪੁਲਿਸ ਪਹੁੰਚ ਜਾਂਦੀ ਹੈ ਤਾਂ ਪੁਲਿਸ ਦਾ ਜਿਹੜਾ ਕੀ ਹੈਗਾ ਆ ਉੱਥੇ ਦਬਿਸ਼ ਦੇਖ ਕੇ ਇਹ ਅਧਿਆਪਕ ਜੋ ਹੈ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਦੇ ਨਾਲ ਦਾਅ ਤੇ ਲਾਉਣ ਦੀ ਸੋਚਦਾ, ਜਿਸ ਤੋਂ ਬਾਅਦ ਉਹ ਨਹਿਰ ਦੇ ਪੁਲ ਦੇ ਉੱਪਰ ਖੜਾ ਹੋ ਕੇ ਉਸ ਦੇ ਵਿੱਚ ਛਾਲ ਮਾਰ ਦਿੰਦਾ। ਮੌਕੇ ਦੀ ਜਿਹੜੀ ਕਿ ਵੀਡੀਓ ਇਨ੍ਹੀਂ ਦਿਨੀਂ ਸੁਰਖੀਆਂ ਦੇ ਵਿੱਚ ਕਾਫੀ ਬਣੀ ਹੋਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਡੀਐਸਪੀ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਗਵਾਉਣ ਦੀ ਕੋਸ਼ਿਸ਼ ਕਰਨ ਵਾਲੇ ਅਧਿਆਪਕ ਦੀ ਜ਼ਿੰਦਗੀ ਬਚਾਈ ਜਾਂਦੀ ਹੈ ਤੇ ਬਕਾਇਦਾ ਹੁਣ ਪੁਲਿਸ ਦੇ ਵੱਲੋਂ ਉਸ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਦੂਜੇ ਪਾਸੇ ਜਿਹੜੇ ਕਿ ਅਧਿਆਪਕ ਧਰਨਾ ਦੇ ਰਹੇ ਸਨ ਉਹਨਾਂ ਨੂੰ ਵੀ ਜਿਹੜਾ ਕਿ ਉੱਥੋਂ ਹਟਾ ਦਿੱਤਾ ਗਿਆ ਤੇ ਨਾਲ ਹੀ ਇਸ ਵੀਡੀਓ ਦੇ ਹੁਣ ਸਾਹਮਣੇ ਆਉਣ ਤੋਂ ਬਾਅਦ ਡੀਐਸਪੀ ਹਰਵਿੰਦਰ ਸਿੰਘ ਖਹਿਰਾ ਦੀ ਹਰ ਪਾਸੇ ਜਿਹੜੀ ਆ ਉਹ ਤਾਰੀਫ ਹੋ ਰਹੀ ਹੈ, ਹਰ ਕੋਈ ਉਹਨਾਂ ਦੀ ਬਹਾਦਰੀ ਦੀ ਚਰਚਾ ਕਰ ਰਿਹਾ ਹੈ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਹਰਵਿੰਦਰ ਸਿੰਘ ਦੇ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਸੁਣਦੇ ਹਾਂ।
ਟੀਚਰਾਂ ਵੱਲੋਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ ਇਹਨਾਂ ਨੇ ਸਮਾਂ ਰੱਖਿਆ ਹੋਇਆ ਸੀਗਾ ਤੇ ਅੱਜ ਉਹ ਟੀਚਰਾਂ ਨੂੰ ਜਦੋਂ ਅਸੀਂ ਰੋਕਿਆ ਤੇ ਇਹਨਾਂ ਬੰਦਿਆਂ ਜਿਹੜੇ ਟੀਚਰ ਸੀਗੇ ਇਹਨਾਂ ਨੇ ਬੱਬਨਪੁਰ ਨਹਿਰ ਦੇ ਪੁਲ ਦੇ ਉੱਪਰ ਧਰਨਾ ਲਾ ਕੇ ਤੇ ਪੁਲ ਨੂੰ ਬਲੌਕ ਕਰ ਦਿੱਤਾ ਗਿਆ ਔਰ ਇਹ ਵੀ ਧਮਕੀ ਦਿੱਤੀ ਗਈ, ਥ੍ਰੈਟ ਕੀਤਾ ਗਿਆ ਵੀ ਅਸੀਂ ਨਹਿਰ ਵਿੱਚ ਸਾਨੂੰ ਜੇ ਪੁਲਿਸ ਨੇ ਰੋਕਿਆ ਜਾਂ ਸਾਨੂੰ ਅੱਗੇ ਨਾ ਜਾਣ ਦਿੱਤਾ, ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਨਹਿਰ ਵਿੱਚ ਛਾਲ ਮਾਰਾਂਗੇ। ਇਹਨਾਂ ਦੇ ਤਿੰਨ ਜਿਹੜੇ ਸਾਥੀ ਸੀਗੇ, ਇੱਕ ਲੜਕੀ, ਦੋ ਨੌਜਵਾਨ ਜਿਹੜੇ ਸੀਗੇ, ਉਹ ਨਹਿਰ ਦੇ ਕਿਨਾਰੇ 'ਤੇ ਬੈਠ ਗਏ, ਮਤਲਬ ਛਾਲ ਮਾਰਨ ਦੇ ਚੱਕਰ ਵਿੱਚ ਸੀਗੇ। ਤਾਂ ਸਾਡੇ ਐਸਪੀ ਸਰਦਾਰ ਨਵਰੀਤ ਸਿੰਘ ਵਿਰਕ ਤੇ ਦਲਜੀਤ ਸਿੰਘ ਵਿਰਕ ਸਾਡੇ ਨਾਲ ਜਿਹੜੇ ਉੱਥੇ ਮੌਕੇ 'ਤੇ ਪਹੁੰਚੇ, ਸੰਜੀਵ ਸਿੰਗਲਾ ਡੀਐਸਪੀ ਸੀਗੇ ਔਰ ਸੁਖਦੇਵ ਸਿੰਘ ਜੀ ਸਾਡੇ ਡੀਐਸਪੀ ਸਾਹਿਬ ਸੀਗੇ। ਔਰ ਉੱਥੇ ਅਸੀਂ ਜਿਹੜੇ ਧਰਨਾਕਾਰੀ ਬੈਠੇ ਸੀ ਰੋਡ ਦੇ ਉੱਪਰ, ਉਹਨਾਂ ਨੂੰ ਸਾਡੇ ਐਸਪੀ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਬੱਚੇ ਨਹਿਰ ਦੇ ਕਿਨਾਰੇ 'ਤੇ ਬਹਿ ਕੇ ਛਾਲ ਮਾਰਨ ਪੁਲ 'ਤੇ ਖੜ੍ਹੇ ਸੀ, ਉਹਨਾਂ ਨੂੰ ਮੈਂ ਜਾ ਕੇ ਸਿਵਲ ਕਰਕੇ ਕੱਪੜੇ ਚੇਂਜ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੱਚੇ ਇਸ ਗੱਲ ਤੋਂ ਬਜਿੱਦ ਸੀਗੇ ਵੀ ਅਸੀਂ ਅੱਗੇ ਜਾਵਾਂਗੇ ਕੋਠੀ 'ਤੇ। ਉਹਨਾਂ ਨੂੰ ਮੁੜ ਕੇ ਜਦੋਂ ਸਮਝਾਇਆ, ਪਰ ਉਹਨਾਂ ਵਿੱਚ ਦੋ ਬੱਚਿਆਂ ਨੇ ਤੇ ਪਿੱਛੇ ਹਟ ਗਏ। ਜਸਵਿੰਦਰ ਸਿੰਘ ਨਾਂ ਦਾ ਇੱਕ ਬੱਚਾ ਸੀਗਾ ਜਿਹਨੇ ਮਤਲਬ ਉੱਤੇ ਛਾਲ ਮਾਰ ਦਿੱਤੀ ਨਹਿਰ ਦੇ ਵਿੱਚ ਔਰ ਹਾਲਾਤਾਂ ਨੂੰ ਦੇਖਦੇ ਹੋਏ ਤੇ ਮੈਂ ਵੀ ਉਹਦੇ ਮਗਰ ਉਸ ਵੇਲੇ ਛਾਲ ਮਾਰ ਕੇ ਤੇ ਮੈਂ ਉਸ ਬੰਦੇ ਨੂੰ, ਬੱਚੇ ਨੂੰ ਫੜ ਕੇ ਬਚਾ ਕੇ ਬਾਹਰ ਲੈ ਕੇ ਆਇਆ ਔਰ ਉਸ ਬੱਚੇ ਨੂੰ ਲਿਆ ਕੇ ਬਾਹਰ ਉਹਨੂੰ ਬਚਾਇਆ ਗਿਆ। ਔਰ ਉਹਦੇ ਵਿੱਚ ਇਹ ਸੀਗਾ ਬੱਚਿਆਂ ਨੂੰ ਕਿ ਜਿਹੜੀ ਉਹਨਾਂ ਦੀਆਂ ਆਪ ਮੰਗਾਂ ਸੀਗੀਆਂ ਜਾਂ ਡਿਮਾਂਡ ਸੀਗੀਆਂ ਉਹਨਾਂ ਦੀਆਂ, ਉਹ ਬਹਿ ਕੇ ਵੀ ਹੱਲ ਕਰ ਲੈਣੀਆਂ ਚਾਹੀਦੀਆਂ ਸੀਗੀਆਂ। ਇਹ ਗਲਤ ਜਿਹੜਾ ਸਟੈਪ ਸੀ, ਇਹ ਨਹੀਂ ਚੱਕਣਾ ਚਾਹੀਦਾ ਸੀਗਾ। ਔਰ ਉਹਦੇ ਵਿੱਚ ਵੀ ਇਹਨਾਂ ਬੱਚਿਆਂ ਨੂੰ ਗਾਂਹ ਤੋਂ ਵੀ ਅਸੀਂ ਕਹਿੰਦੇ ਵੀ ਜਿਹੜੀਆਂ ਤੁਹਾਡੀਆਂ ਮੀਟਿੰਗਾਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ ਜਾਂ ਲਈਆਂ ਜਾਂਦੀਆਂ ਨੇ, ਜੋ ਸਾਡੇ ਸੀਨੀਅਰ ਅਫਸਰਾਂ ਵੱਲੋਂ ਟਾਈਮ ਲੈ ਕੇ ਦਿੱਤਾ ਜਾਂਦਾ, ਉਹਦੇ ਮੁਤਾਬਕ ਉਹ ਗੱਲਬਾਤ ਬਹਿ ਕੇ ਟੇਬਲ ਤੇ ਟੇਬਲ ਟਾਕ ਕਰਕੇ ਮੁਕਾਇਆ ਜਾ ਸਕਦਾ। ਉਹਦੇ ਵਿੱਚ ਇਹ ਵੀ ਸੀ ਕਿ ਚਲੋ ਸਾਡੇ ਮਹਿਕਮੇ ਵੱਲੋਂ ਜੋ ਸਾਨੂੰ ਭਰਤੀ ਕੀਤਾ ਜਾਂਦਾ, ਉਦੋਂ ਵੀ ਸਾਨੂੰ ਇਹ ਚੀਜ਼ ਬਾਰੇ ਜਾਣੂ ਕਰਾਇਆ ਜਾਂਦਾ, ਦੱਸਿਆ ਜਾਂਦਾ ਵੀ ਤੁਹਾਡੀ ਜਿਹੜੀ ਡਿਊਟੀ ਹੈ ਉਹ ਆਮ ਪਬਲਿਕ ਦੀ ਜਾਨ ਔਰ ਮਾਲ ਦੀ ਰਾਖੀ ਵਾਸਤੇ ਆ। ਉਹ ਇਹੀ ਚੀਜ਼ ਅੱਜ ਜੋ ਕੀਤੀ ਹੈ, ਇਹੀ ਆਮ ਪਬਲਿਕ ਦੀ ਡਿਊਟੀ ਦੀ ਜਾਨ ਔਰ ਮਾਲ ਦੀ ਰਾਖੀ ਕਰਦੇ ਹੋਏ ਮੈਂ ਇਹ ਕੰਮ ਕੀਤਾ, ਜੋ ਮਤਲਬ ਮੈਨੂੰ ਇਹ ਕਰਕੇ ਚੰਗਾ ਵੀ ਲੱਗਾ।